ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, PINDAN AALE JATT channel 'ਚ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲੈ ਵੀ ਕਹਿੰਦੇ ਵੀ ਅੱਜ ਹੈਗੀ ਛੁੱਟੀ, ਬੁੜਿਆਂ ਬੁੜੀ ਕੋਟੀ। ਮਿੱਠਾ ਪਾਇਆ ਵਾ, ਦਹੀਂ 'ਚ ਮਿੱਠਾ ਪਾਇਆ ਹੋਇਆ ਭਾਈ। ਲੈ ਭਾਈ, ਆਪਣੀ ਸ਼ੁਰੂ ਤੋਂ ਆਦਤ ਇਹ ਰਹੀ ਆ ਵੀ ਆਪਾਂ ਮੰਗ ਕੇ ਚੀਜ਼ ਨਹੀਂ ਖਾਂਦੇ ਭਾਈ, ਠੀਕ ਆ। ਚੱਕੋ ਖਾਓ ਯਾਰ। ਮੈਂ ਕਦੇ ਵੀ ਡਿਊਟੀ ਤੋਂ ਆਉਂਦਾ ਪਹਿਲਾਂ, ਕਦੇ ਕੰਮ ਤੋਂ ਆਉਂਦਾ ਸੀ, ਮਾਤਾ ਬੈਠੀ ਆ, ਬੈਠੀ ਰਹਿਣ ਦਾ ਕੋਈ ਚੱਕਰ ਨਹੀਂ, ਆਪ ਚੱਕ ਕੇ ਪੀ ਲਓ ਪਾਣੀ, ਆਪ ਚੱਕ ਕੇ ਖਾ ਲਓ। ਮੇਰੀ ਸ਼ੁਰੂ ਤੋਂ ਆਦਤ ਇਹੀ ਰਹੀ ਆ, ਮਾਤਾ ਨੇ ਬਣਾ ਕੇ ਰੱਖ ਦੇਣੀ ਆ। ਹਾਂ, ਹੋ ਸਕਦਾ ਆਪਾਂ ਨਾਲ ਹੋ ਕੇ ਕੰਮ ਕਰਾ ਦਈਏ ਵੀ ਇਕੱਲੀ ਲੱਗੀ ਆ ਵਿਚਾਰੀ। ਠੀਕ ਆ।
ਮੈਂ ਦੇ ਤੇਰੇ ਪਾਪਾ ਨੂੰ ਵੀ ਹੱਥ ਵੀ ਜਾਂ ਦਿੱਲੀ ਦੇ ਗੱਡੀ ਲੈ ਕੇ ਆਵੇ ਹੈ।
ਹਾਂ, ਨਾ ਉਹਨੇ ਵਿਚਾਰੇ ਨੇ ਕਦੇ ਪਾਣੀ ਮੰਗਿਆ ਨਾ ਕੁਛ ਨਾ ਰੋਟੀ, ਆਪੇ ਆਪੇ ਜਾ ਕੇ ਖਾ ਲੂਗਾ।
ਹਾਂ, ਫਿਰ ਉਹਦਾ ਆਪੇ ਦੇਣਾ ਪਊਗਾ ਨਾ। ਉਹ ਪੱਖਾ ਲਾ ਦੇ।
ਆਪਣੀ ਵੀ ਇਹੀ ਆਦਤ ਆ, ਬੱਚਾ
ਦੇਣਾ ਪਊਗਾ ਵੀ ਲੈ ਭਾਈ ਪਾਣੀ।
ਮਾਂ ਬਾਪ ਨੂੰ ਦੇਖ ਕੇ ਸਿੱਖਦਾ। ਲੈ ਭਾਈ,
ਉਹ ਭਾਈ ਪੱਖਾ ਲਾ ਦੇ ਜਾਂਦੇ ਉਹ ਬਾਹਰ ਬਣਾ ਲਿਆ ਇਸ ਨੂੰ।
ਉਹ ਭਾਈ ਖੜ ਜਾ, ਕੋਈ ਨਹੀਂ, ਉਹਦੀ ਬਣਾ ਲਾ, ਮਿੰਟ ਲੱਗਣੇ ਕੋਈ। ਹੁਣ ਆਪਾਂ ਹੀ ਕਹਿੰਦੇ
ਤੇਰੇ ਪਰੌਂਠੇ ਚੜ ਜਾਣਗੇ ਛੱਤ ਮਾ।
ਮਿੱਠੀ ਲੱਸੀ ਤਿਆਰ ਆ, ਤਾਂ ਹੀ ਬਣੀ ਆ, ਪਰ ਤੇਰੀ ਬੰਦ ਆ ਮਿੱਠਾ।
ਨਾ ਨਾ, ਮੈਂ ਨਹੀਂ ਪੀਂਦੀ।
ਹਾਂ,
ਮੇਰੇ ਜੋ ਕੁਛ ਬਣਾਈ ਨਾ ਕਰਿਆ ਕਰ।
ਅੱਛਾ
ਮੈਨੂੰ ਲੋੜ ਹੈ, ਮੈਂ ਬਣਾ ਲਿਆ।
ਅੱਛਾ ਜੀ, ਅੱਛਾ ਜੀ,
ਹਾਂ, ਖਾਣਾ ਹਰਾਮ ਕਰਨਾ।
ਅੱਛਾ ਜੀ। ਲੈ ਭਾਈ ਮਿੱਠੀ ਲੱਸੀ। 8:15 ਹੋ ਗਏ, ਅੱਜ ਛੁੱਟੀ ਆ ਭਾਈ। ਕਹਿੰਦੇ ਵੀ ਚਲੋ ਇੰਨੇ ਆਪਾਂ ਕੀ ਰਹਿ ਗਿਆ ਵੀ ਰੋਟੀ ਖਾਈਏ। ਰਾਤ ਪਰੌਂਠੇ ਲੱਗੇ ਆ ਬਣਨ, ਕਦੇ ਕਦੇ ਖਾ ਲੈਂਦੇ ਆ ਭਾਈ ਪਰੌਂਠੇ ਆਪਾਂ, ਜ਼ਰੂਰੀ ਆ ਖਾਣੇ, ਠੀਕ ਆ।
ਮੈਨੂੰ ਕਹਿੰਦੇ ਤੂੰ ਖਾਈ ਨਾ, ਤੇਰੇ ਬੰਦ ਹੈ ਕਹਿੰਦੇ।
ਉਹ ਖਾਈ ਨਾ ਤੈਂ ਖਾਣੇ
ਮੇਰੇ ਬੰਦ ਹੈ।
ਤੇਰੇ ਹੈ ਬੰਦੇ ਪਰੌਂਠੇ ਤੈਂ ਕਰਨੇ ਖਾਣੇ,
ਮੈਂ ਕਿਹੜਾ ਡਾਲਡੇ ਕੀ ਖਾਵਾਂ, ਮੈਂ ਤਾਂ ਦੇਸੀ ਹੀ ਖਾਵਾਂ। ਦੇਸੀ ਵੀ ਨਿਕਲ ਰਿਹਾ ਹੁਣ ਖਾਇਆ ਵਾ।
ਥੋੜਾ ਨਿਕਲੇਗਾ ਇਹ।
ਪੀ ਰਹੀ ਹੈ ਲੱਸੀਆਂ, ਖਾ ਰਹੀ ਹੈ ਦਹੀਂਆਂ।
ਅੰਜੀਰੀਆਂ।
ਜ਼ਿੰਦਗੀ ਐਸ਼ ਕੀ ਭੋਗੀ ਹੈ ਹੁਣ ਜੀ।
ਹਾਂ
ਮਾਂ ਜ਼ਿੰਦਗੀ ਐਸ਼ ਕੀ ਭੋਗੀ ਹੈ। ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਟੈਨਸ਼ਨ ਨਹੀਂ। ਆਪਣਾ ਕਰੋ, ਖਾਓ।
ਲੈ ਲੱਸੀ ਹੋ ਗਈ ਤਿਆਰ।
ਹੋਰ ਪਾ ਲੈਂਦਾ ਜੀ, ਹੋਰ ਪਾਣੀ ਜੀ ਦਹੀਂ ਇੱਕ ਗਲਾਸ ਭਰਿਆ ਪਿਆ।
ਨਾ ਵਧੀਆ।
ਮੈਂ ਚੱਲ। ਹੋਰ ਕਿੱਥੇ ਗਿਆ? ਠੀਕ ਹੈ, ਨਹੀਂ ਖਾਂਦਾ ਪਰੌਂਠੇ ਪੰਗੇ ਗਿਆ ਇੱਥੇ।
ਹਾਂ।
ਇੱਕੇ ਮੇਰਾ ਪੁੱਤ ਪਰੌਂਠੇ ਖਾਣਾ।
ਹੋਰ।
ਠੀਕ ਵੀ ਨਹੀਂ ਖਾਂਦਾ। ਲਾਲ ਮਿੱਠਾ ਲੰਘਦਾ ਨਹੀਂ ਸਕਦੀ।
ਲੈ ਪਰੌਂਠੇ ਦੁੱਧ ਇੱਧਰ। ਉਹ ਠੀਕ ਆ, ਖਾਓ ਫਿਰ ਜਿਹੜੀ ਚੀਜ਼ ਖਾ ਰਹੇ ਆਪਾਂ। ਲੱਸੀ ਹੋ ਗਈ ਤਿਆਰ। ਮਿੱਠੇ ਭੈੜੇ ਵਧੀਆ ਤਾਂ ਨਹੀਂ।
ਸੈਡ ਗੋਲ ਗੱਪਿਆਂ ਕਰਕੇ ਮਿੱਠੇ ਮੇਰੇ ਠੀਕ ਹੋਏ ਲੈ, ਦੇਖ ਲੈ। ਜੇ ਸ਼ੱਕਰ ਪਾ ਦੇਗਾ ਲਾ ਲਓ, ਲਾਲ ਲੱਸੀ ਬਣ ਗਈ ਹੈ। ਉਹ ਚੀਨੀ ਦਾ ਹੁਣ ਆਈ ਹੈ ਮੇਰੇ ਸੋਜੀ ਸੋਜੀ ਦੇ ਬਾਅਦ।
12 ਤਰੀਕ ਆ ਭੋਗ ਆ।
12 ਤਰੀਕ ਤੇ ਕੇ ਦਿਨ 12?
ਹਾਂ, ਬੁੱਧਵਾਰ।
ਉਹ ਮੰਗਲਵਾਰ ਦਾ ਵਹਿਮ ਕਰਨਾ ਭੋਗ ਵਾਲੇ ਦਿਨ।
ਹਾਂ,
ਆਪਣੇ ਉਹਦਾ ਮੰਗਲਵਾਰ ਸੋਮਵਾਰ ਦਾ ਕਰਨਾ।
ਸੋਮਵਾਰ, ਅਲੱਗ ਅਲੱਗ ਹੋ ਸਾਰੇ ਆਪਣੇ।
ਹਾਂ।
ਲੈ ਭਾਈ, ਬਣ ਗਈ ਰੋਟੀ, ਆਟਾ ਪਿਆ ਲਿਆ ਆਪਾਂ, ਠੀਕ ਆ। ਹੁਣ ਆਪਾਂ ਕਹਿੰਦੇ ਲੱਗੇ ਹੋਏ ਰੋਟੀ ਖਾਣ ਭਾਈ, ਜਿਹਨੇ ਜਿਹਨੇ ਖਾਣੀ ਆ। ਲੈ ਮਿੱਤਰੋ, ਲੋਹਾ ਵੇਚਤੇ ਆਪਾਂ ਨੇ, ਕਬਾੜ ਪਿਆ ਥੋੜਾ ਮੋਟਾ।
ਕੱਟ ਲਿਆ 5-6 ਹਜ਼ਾਰ ਰੁਪਏ।
ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਚੱਕੋ ਪਰੌਂਠਾ ਤੇ ਨਾਲ ਲੱਸੀ, ਤੇ ਆਹ ਲੱਸੀ ਮੰਮੀ ਤੈਂ ਪੀਣੀ ਆ?
ਇੱਧਰ ਦੇਖਿਆ ਇੱਧਰ। ਮੈਂ ਤੈਨੂੰ ਕਹਿ ਰਹੀ, ਮੈਂ ਪੀਣੀ ਨਹੀਂ, ਧੱਕੇ ਦੇ ਪਲਾ ਕੇ ਛੱਡੇਗਾ ਜੀ।
ਚੱਲ ਰਹਿਣ ਦੇ ਫਿਰ, ਨਾ ਪੀ। ਲੈ ਭਾਈ ਰੋਟੀ ਛੱਕ ਦੇ ਕੰਮ ਨੂੰ ਆਪਣੇ। ਲਿਆ ਬਾਈ, ਤਾਂ ਪੀਣੀ ਨਹੀਂ ਨਾ ਫਿਰ?
ਲੱਸੀ ਦਾ ਵੀ ਕਿਆ ਮੰਗੀ ਵੀ ਹੈ।
ਨਾ ਰਹਿਣ ਦੇ, ਕੋਈ ਨਹੀਂ,
ਮੈਂ ਤਾਂ ਖਾਣੀ ਇੱਥੇ ਖਾਵਾਂਗੀ।
ਖਾ ਲੈ ਫਿਰ, ਕੋਈ ਰੋਕ ਰਿਹਾ? ਆਜੋ ਭਾਈ ਛਕੀਏ ਪਰੌਂਠੇ। 8:15 ਹੋ ਗਏ ਸਵੇਰ ਦੇ, ਠੀਕ ਹੈ। ਆਜੋ, ਓਕੇ ਦਾ ਰਿਪੋਰਟਾਂ ਨੇ। ਲੈ ਮਿੱਤਰੋ, ਅੰਬੀਆਂ, ਗਠੇ, ਪੁਦੀਨਾ, ਮਿਰਚਾਂ, ਨੂਣ, ਚਟਨੀ ਕੁੱਟ ਰਹੇ ਅੰਬੀਆਂ ਦੀ, ਇੰਨੀਆਂ ਅੰਬੀਆਂ ਦੀ, ਠੀਕ ਹੈ। ਸਵੇਰ ਦਾ ਟਾਈਮ ਹੈ, 8 ਵੱਜ ਗਏ ਨੇ। ਜੇ ਨਹਾ ਧੋ ਕੇ ਡਿਊਟੀ ਜਾਣਾ ਆਪਾਂ ਨੇ। ਬਸ ਇੰਨਾ ਕੁ ਹੋਊਗਾ ਬਹੁਤ ਆ। ਹੁਣ ਆਪਾਂ ਕਹਿੰਦੇ ਇਹਨੂੰ ਕੁੰਡੀ ਸੋਟੇ 'ਚ ਕੁੱਟਾਂਗੇ, ਕੁੰਡੀ ਸੋਟੇ 'ਚ, ਕੁੰਡੀ ਐਂਡ ਸੋਟਾ। ਬਾਹਰ ਬੈਠੇ ਕੁੱਟਾਂ।
ਹੂੰ।
ਬਾਹਰ ਕਾਹਨੂੰ ਥੋੜੀ ਮਾਰ ਕੇ ਜਾ ਸਕਦੀ ਹਾਂ।
ਅੱਛਾ।
ਦੁੱਧ ਧਿਆਨ ਰੱਖੀ ਜਾਏ।
ਭਾਈ।
ਕਦੇ ਆਪਣਾ ਦੁੱਧ ਦੇ ਉੱਪਰ ਨੂੰ ਆ ਜਾਏ।
ਦੁੱਧ ਨਹੀਂ ਜਾਂਦਾ।
ਉਹ ਤਾਂ ਨਹੀਂ ਥੋੜੀ ਦਾਲ ਮੈਂ ਪੀ ਲੈ। ਹੁਣ ਤਾਂ ਭਾਈ ਵੀ ਆ ਗਿਆ।
ਅੰਬੀਆਂ ਵਾਲਾ।
ਹਾਂ, ਤਾਂ ਉਹ ਰੱਖੀ।
ਦੁੱਧ।
ਹੋਰ।
ਅੱਛਾ। ਚਾਰ ਹੀ ਅੰਬ ਕਹਿ ਬਾਈ।
ਕੁੰਡੀ ਸੋਟੇ ਦਾ ਫੈਲ ਕਰਦੇ।
ਹੂੰ।
ਉਹ ਕੁੰਡੀ ਸੋਟੇ ਦਾ ਫੈਲ ਕਰਦੇ ਮਸ਼ੀਨਾਂ ਨਾਲ।
ਹੂੰ।
ਹੋਰ।
ਉਹ ਨਹੀਂ ਆਂਦਾ ਹਜੇ, ਟੈਨਸ਼ਨ ਕਰ ਲੈਣੀ।
ਜੇ ਆਪਾਂ ਕਹੀ ਜਾਵਾਂ ਨਾ ਦੁੱਧ ਆਣੇ ਆ ਆਣੇ ਵਾਲਾ, ਪਤਾ ਨਹੀਂ ਲੱਗਦਾ।
ਲੈ ਭਾਈ, ਹੁਣ ਆਪਾਂ ਇਹ ਸਾਰਾ ਇਹਦੇ 'ਚ ਪਾ ਦਾਂਗੇ ਕਹਿੰਦੇ ਇਹ ਥੋੜੀ।
ਕਦੇ ਗੈਸ ਬੰਦ ਕਰਦੇ ਸੀ।
ਆ ਗਿਆ ਬਾਹਰ।
ਫੇਰ।
ਉਹ ਆ ਗਿਆ ਜਰਨੈਲ।
ਜੋ ਆਪਣਾ ਫੁੱਟ ਗਿਆ ਜਿੰਦਰ।
ਚਲੋ। ਹੂੰ।
ਇਹ ਐਬਰ ਚੁਣਨ ਲੱਗ ਗਿਆ ਆਪਣਾ।
ਉਹ ਨਹੀਂ, ਪਾਣੀ ਉੱਪਰ ਨੂੰ। ਉਹ ਬਰਫ਼ ਜ਼ਿਆਦਾ ਪੈ ਜਾ ਗਈ।
ਫੋਨ ਆਣੇ ਵਾਲਾ ਤਿਆਰ ਹੈ।
ਲੈ ਬਣਾ ਰੋਟੀ ਲੈ।
8:05 ਹੋ ਗਏ ਯੂ ਬੇ।
ਫੋਟੋ ਕਿੱਥੇ ਆ?
ਹੇਠਾਂ ਤਾਰ ਲੈ, ਹੇਠਾਂ ਤਾਰ ਲੈ, ਉੱਪਰੇ ਖੜਕਾ ਦੇਗਾ।
ਉੱਪਰ।
ਭਾਈ ਮੁੰਡਾ ਚਟਨੀ ਕੁੱਟ ਰਿਹਾ, ਦੇਖ ਸਾਰੇ ਕੰਮ ਸਿੱਖਿਆ ਵਾ, ਕੋਈ ਕੰਮ ਕਰਾ ਲਿਓ ਇੱਥੇ। ਰੋਟੀ, ਭਾਜੀ, ਪਾਣੀ। ਹੇਠਾਂ ਤਾਰ ਲੈ ਜਿੰਦਰ, ਹੇਠਾਂ ਤਾਰ ਲੈ।
ਨਾ ਨਾ, ਕੋਈ ਚੱਕਰ ਨਹੀਂ।
ਹੈਂ, ਕੱਲ ਮੈਂ ਸੋਟੇ ਯਾਰ ਖੜਕਾਣ
ਦੁੱਧ ਭਰਾ ਕੇ ਛਿੱਟਾ ਪੈ ਜਾਈ, ਢੱਕ ਦੇ ਇਹਨੂੰ।
ਤੂੰ ਪੈਰ ਪਰ ਨਾ ਖਾ ਲਈ ਬਸ, ਤੇਰੀ ਕੁੰਡੀ ਤੇਰੀ ਕਿੱਧਰ ਦਾ ਤਾਲਾ ਪਹੁੰਚ ਜਾਏ।
ਉਹ ਨਹੀਂ ਪਹੁੰਚਦੀ ਮੰਮੀ।
ਉਹ ਦੇਖ ਲੈ ਵਿਚਾਰੀ ਦਾ ਜੱਸੂ ਦਾ ਹੁਣ ਤੱਕ ਪੈਰ ਮਚਿਆ ਪਿਆ, ਸਾਲ ਡੇਢ ਸਾਲ ਹੋ ਗਿਆ। ਉਹ ਜਿਹਾ ਤੇਲ ਪਿਆ ਤੱਤਾ, ਮੁੜ ਕੇ ਕੁੜੀ ਦਾ ਪੈਰ ਨਾ ਠੀਕ ਹੋ ਰਿਹਾ, ਜਰਾ ਡਰ ਲੱਗਦਾ।
ਜੋ ਕਿਹੜਾ ਤੱਤਾ। ਥੋੜਾ ਉਹ ਦਾ ਪੁਦੀਨੇ ਦਾ ਪਾਣੀ ਦਾ ਹਨਾ।
ਯੂੰ ਕਰ।
ਹੂੰ।
ਪਾਣੀ ਕੱਢਦੇ ਆ।
ਹੂੰ।
ਉਹ ਤਾਂ ਚੱਲ ਠੀਕ ਰਹਾ ਲੈ, ਕੱਢਦੇ ਆ ਪਾਣੀ। ਕੱਢਾਂ।
ਜਦ ਤੱਕ ਇਹ ਵਿੱਚ ਦੇ ਪਾਈ ਦੀ ਨਾ, ਜਦ ਤੱਕ ਪਾਣੀ ਜਾਂ ਨਿਚੋੜ ਦੇਣਾ ਨਾ, ਵਿੱਚੇ ਛੱਡ ਦਿੰਦਾ ਪਾਣੀ। ਲੈ ਵਿੱਚ ਪਾ ਲੈ ਜਿੰਦਰ, ਹੁਣ ਹੋ ਜਾਏਗੀ ਜਦ ਪੁੱਤ ਸੋਟਾ ਖੜਾ ਕਰ ਲੈ ਬਚਾ ਕੇ ਕਾਸੀ ਨੂੰ ਫਿਰ ਪਾਣੀ।
ਪਾਣੀ ਪਾਵਾਂ?
ਹੈਂ?
ਪਾਣੀ ਕੱਢਾਂ? ਕਾਹਨੂੰ ਕੱਢਾਂ?
ਕੌਲੀ ਮੈਂ ਕੱਢ ਲੈ। ਇੱਕ ਇਸੇ ਗੈਲ ਲਵੇ ਲਾ ਲੇਗਾ, ਲਵੇ ਲਾ ਕੇ ਸਾਰੀ ਚਟਨੀ 'ਚ ਪਾਣੀ ਆ ਜਾਏਗਾ, ਐਨ ਬਣ ਜਾਏਗੀ। ਬਚਾ ਕੇ ਫਿਰ ਸੋਟਾ ਲੰਗੇ ਥਾਂ ਜਿੰਨਾ ਮਰਜ਼ੀ ਕੱਢ ਲੈ ਪਾਣੀ। ਜਿਹੜਾ ਕੱਪ ਪਰਾਂ ਨੂੰ ਗਿਰ ਜਾ, ਉਹਨਾਂ ਨੂੰ ਲੰਘ ਜਾ, ਫਿਰ ਮਾਰ ਲੈ। ਹੇ ਮਹਾਰਾਜ ਸੱਚੇ ਪਾਤਸ਼ਾਹ, ਸ਼ੁਕਰ ਹੈ ਤੇਰਾ ਨਾਮ ਪਰਮਾਤਮਾ।
ਹੈਲੋ ਗਾਇਸ, ਚਟਨੀ ਕੁੱਟੀ ਜਾ ਰਹੀ ਅੰਬੀਆਂ ਦੀ। ਮਾਤਾ ਬਣਾ ਰਹੀ ਹੈ ਰੋਟੀ।
ਬੋਤਲ ਮੈਂ ਤੇਰੇ ਪਾਪੇ ਜੋਗੀ ਲੱਸੀ ਪਾ ਲਈ ਸੀ, ਲੱਸੀ ਮੇਰੀ ਜੱਗ ਮੈਂ ਬਣਾ ਕੇ ਰੱਖੀ ਸੀ।
ਸਾਡਾ ਫੁੱਕਰ ਬੰਦਾ ਨਾ ਦਿਨ ਕੋਈ ਨਾ ਤਿਆਰ ਕਰੇ, ਹੁਣ ਕੰਮ ਤੱਕ ਮਤਲਬ।
ਮੁੰਡਾ ਤਾਂ ਭਾਵੇਂ ਕੁੜੀਆਂ ਵਰਗੇ ਕੰਮ ਕਰਦੇ। ਕੰਮ ਕੁੰਮ ਕੀ ਕੋਈ ਉਹ ਨਹੀਂ ਹੈਗੀ।
ਉਹ ਬੈਠ ਕੇ ਕੀ ਕਰਨਾ, ਤਿਆਰ ਬਣਾ ਸਰੀਰ ਦਾ। ਕੰਮ ਕਰੋ ਜਦ ਤੱਕ ਸਰੀਰ ਚੱਲ ਰਿਹਾ।
ਹੁਣ ਤਾਂ ਨਿਆਣਾ ਨਿਆਣਾ ਕਰਕੇ ਖਾ ਤਾਂ ਲਏ ਆ। ਦੇਖੀ ਜਾਓ ਫਿਰ ਲੋਕ ਮਿਹਣੇ ਦੇ ਲੈ ਕਹਿੰਦੇ ਰੋਟੀਆਂ ਬਣਾ ਕੇ ਦੇ ਜਾਂਦੇ।
ਉਹ ਟਲੀ ਜਾਣਾ, ਦੇਖੀ ਜਾਣਾ ਇੱਕ ਦੂਜੇ ਮੂੰਹ ਕਣੀ, ਵੀ ਉਹ ਕਰੇਗਾ ਮੈਂ ਕਰਿਆ, ਬੇਫਾਇਦਾ ਹੈਗਾ। ਬਾਹਰ ਨਹੀਂ ਕਰਦੇ ਗੁਰਦੁਆਰਾ ਚੱਕ ਚੱਕ ਭਾਂਡੇ ਸੇਵਾ ਨਹੀਂ ਕਰਦੇ, ਭੱਜ ਭੱਜੇ ਕਰਨਾ। ਜੋ ਵੀ ਗੁਰੂ ਘਰੇ ਆਪਣਾ ਕਹਿੰਦੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਜੇ ਬੰਦਾ ਘਰ ਸੁੱਖ ਪਾਵੇ ਤਾਂ ਹੀ ਬਾਹਰ ਸੁੱਖ ਪਾਵੇਗਾ। ਛੱਲੀ
ਜੇ ਤੂੰ ਬਾਹਰ ਵਗ ਵੀ ਗਿਆ ਤਾਂ ਉਹਨੇ ਧੋਖਾ ਖਾਣਾ, ਕਹਿਣਾ ਰੋਟੀ ਰੋਟੀ ਕਰਨਾ।
ਆਪਣੀ ਚੱਕ ਕੇ ਬਣਾ ਕੇ ਖਾ ਲਓ, ਇਸ ਕੀ ਚੱਕਰ ਆ। 3 ਵਜੇ ਉੱਠ ਕੇ ਝਾੜੂ ਪੋਚਾ ਕਰਕੇ ਰੋਟੀ ਪਾਣੀ ਬਣਾ ਕੇ ਚਲੋ ਡਿਊਟੀ 'ਤੇ, ਆ ਕੇ ਫੇਰ ਬਹਿ ਜਾਓ। ਬੰਦੇ ਕੇ ਹਿੱਸੇ ਪਾ ਸਾਰਾ ਕੁਛ। ਕਰਨਾ, ਧਰਨਾ, ਪਕਾਣਾ, ਖਾਣਾ। ਕੌਲੀ ਵਿੱਚ ਕੱਢਦਾ ਸੀਗਾ।
ਕੌਲੀ ਵਿੱਚ ਕੱਢ ਦੇ। ਇਹ ਢੱਕਣ ਡੱਬੇ ਮੈਂ ਕੱਢ ਲੈ ਪੁੱਤ। ਉਹ ਪਿਆ, ਫਿਰ ਢੱਕਣ ਲੱਗ ਜਾਣਾ।
ਕਿੱਥੇ ਪਿਆ?
ਉਰੇ ਪਿਆ ਹੁਣ। ਮੈਂ ਢੋਲ ਕੇ ਸਿਆਣੇ ਕੱਢ ਕੇ ਜਾਣਾ। ਇਸਕੇ ਵਿੱਚ ਕੱਢ ਦੇ। ਉਹ ਢੱਕਣ ਲੱਗ ਜਾਣਾ।
ਲੈ ਭਾਈ ਗਾਇਸ ਵੀਰ।
ਲੈ, ਇਹ ਡੱਬੇ ਮੈਂ ਤੇਰੇ ਪਾਪੇ ਜੋਗੀ ਪਾ ਦੀ।
ਅੰਬ ਦੀ ਚਟਨੀ।
ਹਾਂ, ਐਨ ਬਣ ਗਈ ਬਰੀਕ। ਅੰਬੀਆਂ ਦੇ ਸਮਾਂ ਦੁੱਧੜ ਥੋੜੀਆਂ ਹੀ ਹੋ ਜਾ। ਪਹਿਲਾਂ ਉਧਰ ਹੈ ਨਹੀਂ ਕੰਮ ਜਿਹੜੀ ਬਣੀ ਹੋਈ ਹੈ ਨਾ।
ਤਾਂ ਹੀ ਤੈਨੂੰ ਕਿਹਾ ਮੈਂ।
ਅੱਜ ਮੇਰੇ
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਵਲੋਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵੱਸਦੇ ਰਹੋ, ਰੱਬ ਤਰੱਕੀ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।